ਲਈ Surprise ਆ। ਆਹ ਹਫਤੇ ਇੱਕ vlog ਆਊਗਾ ਜਿਹਦੇ 'ਚ ਸਭ ਨੇ ਸ਼ੌਕ ਹੋ ਜਾਣਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਲਓ ਜੀ, ਅੱਜ ਸਵੇਰੇ ਨਾ ਬੱਦਲ ਸੀਗਾ ਤੇ ਹੁਣ ਧੁੱਪ ਨਿਕਲੀ ਪਈ ਆ ਪੂਰੀ। ਵੈਸੇ ਤਾਂ ਸ਼ਾਮ ਦੇ ਸਾਢੇ ਤਿੰਨ ਹੋ ਗਏ ਆ ਤੇ ਆਪਾਂ ਲੈਣ ਆਏ ਸੀਗੇ ਗਰਮ ਗਰਮ ਚਾਹ। ਚਾਹ ਤਾਂ ਵੀ ਘਰੇ ਬਣਾ ਲਈ ਆ, ਪਰ ਜਿਹੜੀ ਇੱਥੇ ਮਿਲਦੀ ਆ ਨਾ, ਦੁਬਈ 'ਚ ਬਣਦੀ ਆ, ਉਹ ਚਾਹ ਬਿਨਾਂ ਚਾਹ ਕਿਤੇ ਨਹੀਂ ਮਿਲਦੀ ਹੈਗੀ, ਨਾ ਹੀ ਆਪਾਂ ਤੋਂ ਘਰੇ ਬਣਦੀ ਆ। ਆਹ ਜਵਾਕਾਂ ਨੂੰ ਛੁੱਟੀਆਂ ਹੋਈਆਂ ਨੇ, ਹੁਣ ਵਿਹਲੇ ਘੁੰਮਦੇ ਆ। ਹਮ, ਆਪਾਂ ਵੇਟ ਕਰਦੇ ਆ, ਚਾਹ ਬਣੀ ਨਹੀਂ ਹੈਗੀ। ਆਪਣੀ ਚਾਹ ਆ ਗਈ ਤੇ ਪੈਸੇ ਲੈ ਲਈਏ ਆਪਾਂ ਬਾਕੀ ਬਾਕੀ ਦੇ। ਓਕੇ, ਲਓ ਜੀ, ਚਾਹ ਲੈ ਲਈ ਆਪਾਂ ਤੇ ਆਹ ਹਫਤੇ 'ਚ ਇੱਕ ਬਹੁਤ ਸੋਹਣਾ vlog ਆਉਣਾ ਗਾ, ਜੋ ਮੇਰੀ ਲਾਈਫ ਦਾ ਸ਼ਾਇਦ ਸਭ ਤੋਂ ਵੱਡਾ ਤੇ ਸੋਹਣਾ ਤੇ ਇੰਪੋਰਟੈਂਟ ਹੋਊਗਾ ਮੇਰੇ ਲਈ। ਤੁਹਾਡੇ ਲਈ Surprise ਆ। ਆਹ ਹਫਤੇ ਇੱਕ vlog ਆਊਗਾ ਜਿਹਦੇ 'ਚ ਸਭ ਨੇ ਸ਼ੌਕ ਹੋ ਜਾਣਾ ਗਾ ਤੇ ਬਸ ਤੁਸੀਂ ਤਿਆਰ ਰਹੋ ਦੇਖਣ ਲਈ। ਕਈਆਂ ਨੂੰ ਤਾਂ ਚੰਗਾ ਲੱਗੂਗਾ ਤੇ ਕਈਆਂ ਨੇ ਤਾਂ ਸੜ ਕੇ ਕੋਲੇ ਹੋ ਜਾਣਾ ਗਾ। ਸਹੀ ਆ। ਬਸ ਇਹ ਆ ਵੀ ਤੁਹਾਡੇ ਲਈ Surprise ਆ, ਥੋੜ੍ਹੀ ਵੇਟ ਕਰੋ। ਆਹ ਹਫਤੇ 'ਚ ਆਪਾਂ vlog ਪਾਉਣਾ ਇੱਕ ਤੇ ਦਿਖਾਉਣਾ ਹੈਗਾ। ਇੱਦਾਂ ਇੱਦਾਂ ਨਹੀਂ ਵੀ ਬਸ ਦੱਸਣਾ ਨਹੀਂ ਹੈਗਾ, ਦਿਖਾ ਦੇਣਾ ਜਿਹੜਾ ਕੁਛ ਕਰਤਾ ਹੈ ਆਪਾਂ। ਚਲੋ ਮਿਲਦੇ ਹਾਂ ਫਿਰ, wait and watch. Okay, bye bye, take care.